ਇਹਦਾ ਬੰਦਾ ਛੱਡਣ ਦਾ ਕਿੱਦਾਂ ਹੱਕ ਸੀ? ਉਹਨੇ ਦੂਸਰੀ ਮੈਰਿਜ ਕਰਾਈ। ਉਹ ਦੂਜੇ ਤੋਂ ਜਿੱਥੇ ਮੈਰਿਜ ਕਰਾਈ, ਉਹਨੂੰ ਵੀ ਨਹੀਂ ਪਤਾ ਕਿ ਉਹ ਬੰਦੇ ਨੇ ਦੂਜੀ ਮੈਰਿਜ ਕਰਾਈ। ਉਹ ਤਾਂ ਡਬਲ ਪਰਚਾ ਬਣਦਾ ਸੀ। ਇਹਨਾਂ ਕਿਉਂ ਨਹੀਂ ਪਰਚਾ ਕੱਟਿਆ? ਇਹਨਾਂ ਬੰਦਾ ਬਾਹਰ ਕਿੱਦਾਂ ਭੇਜਿਆ ਉਹ ਬੰਦਾ? ਮੈਨੂੰ ਆਵੇ ਬੰਦਾ ਹਾਜ਼ਰ ਚਾਹੀਦਾ ਇੱਥੇ। ਮੇਰੀ ਐਸਐਸਪੀ ਨੇ ਕੋਈ ਸੁਣਵਾਈ ਨਹੀਂ ਕੀਤੀ। ਹੁਣ ਭਗਵੰਤ ਮਾਨ ਦੱਸੇ, ਇਹਨਾਂ ਨੂੰ ਪੁੱਛਿਆ ਜਾਵੇ ਕਿਉਂ ਨਹੀਂ ਪਰਚਾ ਬਣਦਾ, ਕਿਉਂ ਨਹੀਂ ਪਰਚਾ ਬਣਦਾ? ਦੂਸਰੀ ਮੈਰਿਜ ਕਰਾਈ, ਉਹਦਾ 494 ਦਾ ਪਰਚਾ ਬਣਦਾ। ਉਹਦੀ ਵਾਈਫ ਦੂਜੀ ਕਰੇ, ਉਹਨੂੰ ਵੀ ਬਿਨਾਂ ਦੱਸਿਆ ਵਿਆਹ ਕਰਾਇਆ, ਉਹ ਕਰੇ 495 ਦਾ ਪਰਚਾ ਬਣਦਾ। ਕਿਉਂ ਨਹੀਂ ਪਰਚਾ ਕੱਟ ਸਕੇ? ਇਹਨਾਂ ਦੀ ਕੀ ਮਜਬੂਰੀ? ਤੇ ਆਹ ਪੈਸੇ ਖਾ ਲਏ ਇਹਨਾਂ, ਪੈਸੇ ਖਾ ਲਏ ਉਹਨਾਂ, ਇਹਨਾਂ ਪੈਸੇ ਖਾ ਕੇ ਏਦਾਂ ਕਰ ਦਿੱਤੀ। ਮੈਂ ਕਿੱਥੇ ਜਾਵਾਂ? ਮੈਨੂੰ ਸਰ ਦੱਸ ਦੋ, ਮੈਂ ਕਿੱਥੇ ਜਾਵਾਂ? ਮੇਰੀ ਸੁਣਵਾਈ ਨਹੀਂ ਹੋਣ ਡਈ। ਐਸਐਸਪੀ ਮੈਂ ਮੈਡਮ ਕੋਲ ਬਜ਼ਰ ਫੇਸ ਦਿੱਤੀ, ਦਰਖਾਸਤ ਦਿੱਤੀ, ਪੇਸ਼ ਹੋਈ ਮੈਂ ਸ਼ਨੀਵਾਰ ਦੀ। ਸਾਰੀ ਕੱਲ੍ਹ ਦੀ ਫਲੈਟ ਉਹਨੇ ਫੇਰ ਨਿਕਲ ਜਾਣਾ। ਮੈਂ ਕਿਹਨੂੰ ਪੁੱਛੂਗੀ? ਕਹਿੰਦਾ ਜ਼ਿੰਮੇਵਾਰੀ ਤੇ ਛੱਡਿਆ। ਮੈਂ ਕਿਹਾ ਬੰਦਾ ਲਿਆਓ, ਕਿੱਥੋਂ ਕਿਹਦੀ ਜ਼ਿੰਮੇਵਾਰੀ ਤੇ ਛੱਡਿਆ? ਮੈਨੂੰ ਕੋਈ ਸੁਣਵਾਈ ਚਾਹੀਦੀ। ਮੈਂ ਮਰ ਜਾਣਾ, ਮੈਂ ਇੱਥੇ ਥਾਣੇ ਗਾੜੀ ਮਰ ਜਾਣਾ, ਉਹਦੇ ਜ਼ਿੰਮੇਵਾਰ ਇਹ ਹੋਣਗੇ, ਕਿਉਂਕਿ ਇਹਨਾਂ ਦੀ ਮੈਂ ਬੰਦਾ ਚੁਕਾਤਾ, ਇਹਨਾਂ ਦੀ ਵਜ੍ਹਾ ਨਾਲ ਇੱਥੋਂ ਬੰਦਾ ਨਿਕਲਿਆ, ਇਹਨਾਂ ਦੀ ਵਜ੍ਹਾ ਨਾਲ ਬੰਦਾ ਨਿਕਲਿਆ। ਮੈਂ ਤਿੰਨ ਬੱਚਿਆਂ ਦਾ ਮੇਰਾ ਖਰਚਾ ਦੇਣਗੇ। ਜਿਹੜਾ ਭਗਵੰਤ ਮਾਨ ਆਂਦਾ ਸਾਡੀ ਛੋੜਿਆ, ਪੈਸੇ ਲੈ ਲੈ ਕੇ ਖਰੀਦੇ ਜਾਂਦੇ, ਪੈਸੇ ਲੈ ਲੈ ਕੇ ਖਰੀਦੇ ਜਾਂਦੇ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਮੈਂ ਬਾਜੀ ਦੱਸੋ ਮੈਂ ਕਿਹਦੇ ਵੱਲ ਜਾਵਾਂ? ਮੇਰੀ ਕੌਣ ਸੁਣਵਾਈ ਕਰੇ? ਕਹਿੰਦੇ ਆ ਮੈਡਮ ਹੁਣ ਅੱਗੇ ਇੱਕ ਆਂਦਾ, ਇੱਕ ਇਹਨਾਂ ਦੀ ਰਜ਼ਾਮੰਦੀ ਨੇ ਛੱਡਿਆ। ਮੈਂ ਜੇ ਪਰਚਾ ਦਿੱਤਾ, ਮੇਰੀ ਰਜ਼ਾਮੰਦੀ ਨੇ ਛੱਡਣਾ। ਕਹਿੰਦੀ ਮੈਡਮ ਮੈਨੂੰ ਧਮਕੀਆਂ ਦਿੰਦੀ ਗਾੜੀ, ਉਹ ਕਹਿੰਦੀ ਆ ਆਉਣਾ ਤੇ ਕੇਸ ਮੇਰੇ ਕੋਲ ਹੀ ਆ। ਕਿਵੇਂ ਕੌਣ ਜ਼ਿੰਮੇਵਾਰ ਆ? ਮੈਨੂੰ ਦੱਸੋ ਕੌਣ ਜ਼ਿੰਮੇਵਾਰ ਵਾ? ਕੌਣ ਮੇਰੀ ਸੁਣਵਾਈ ਕਰੇ? ਆਓ ਮੇਰੇ ਨਾਲ ਸਰ, ਅੰਦਰ ਜਾ ਕੇ ਪੁੱਛਿਓ ਇਹਨਾਂ ਨੂੰ ਵੀ ਦੱਸੋ ਤੁਸੀਂ ਬੰਦਾ ਕਿਹੜੀ ਤਵਾ ਨਾਲ ਛੱਡਿਆ ਜੇ। ਸਰ ਆਓ, ਆਓ ਪੁੱਛੋ ਇਹਨੂੰ, ਪੁੱਛੋ ਵੀ ਇਹ ਕਿਹੜੀ ਤਵਾ ਨਾਲ ਬੰਦਾ ਛੱਡਿਆ। ਨਹੀਂ ਕਿਹੜੀ ਬੰਦਾ ਇਹਦੀ ਰਜ਼ਾਮੰਦੀ ਕਿਉਂ ਤੂੰ ਹੁਣੇ ਜਵਾਬ ਨਹੀਂ ਦਿੱਤਾ?
ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ
ਕਿਆ ਜਵਾਬ ਤਾਂ ਤੂੰ ਵੀ ਦਿੱਤਾ ਨਾ, ਇੰਸਪੈਕਟਰ ਨੂੰ ਵੀ ਪੁੱਛ ਲੈਂਦੀ ਆ। ਤੂੰ ਸਾਰੇ 40,000 ਰੁਪਇਆ ਲੈ ਕੇ ਖਰੀਦੇ ਗਏ। ਮੈਂ ਉਹ ਤਾਂ ਸੋਫੇ ਤੇ ਬਿਠਾਇਆ ਨਾ, ਇਹਨਾਂ ਕੋਈ ਵੀ ਸੁਣਵਾਈ ਨਹੀਂ ਕੀਤੀ। ਐਸਐਸਪੀ ਦਾ ਮੈਂ ਪਰਚਾ ਦਿੱਤਾ, ਕੁਛ ਨਹੀਂ ਕੀਤਾ ਨਾ, ਕੁਛ ਨਹੀਂ ਕੀਤਾ ਇਹਨਾਂ। ਇਹਨਾਂ ਕੋਲ ਸੁਣਵਾਈ ਨਾ, 40,000 ਰੁਪਇਆ ਲੈ ਕੇ ਬੰਦਾ ਛੱਡ ਦਿੱਤਾ। ਮੇਰੀ ਲਾਈਫ ਖਰਾਬ ਹੋ ਗਈ, ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਕਿਹੜੀ ਜੇਲ੍ਹ ਵਾ ਜਿਹਦੇ ਵਿੱਚ ਬੰਦਾ ਬਹਿ ਕੇ ਫੋਨ ਚਲਾ ਸਕਦਾ? ਉਹਨਾਂ ਕੋਲ ਜੇਲ੍ਹ 'ਚ ਵੀ ਨਹੀਂ ਪਤਾ ਕੀ ਗੱਲ, ਉਹਨੇ ਅਪਰਾਧ ਨਹੀਂ ਕੀਤਾ ਦੂਸਰੀ ਮੈਰਿਜ ਕਰਕੇ ਤਿੰਨ ਬੱਚੇ ਛੱਡ ਕੇ, ਤਿੰਨ ਬੱਚੇ ਛੱਡ ਕੇ ਸਾਊਦੀ ਅਰਬ 'ਚ ਉਹ ਤੋਂ ਆਉਂਦੇ ਸਾਰਿਆਂ ਨੇ ਵਿਆਹ ਕਰਾ ਲਿਆ।
ਬਾਅਦ ਚ ਕਰਦਾ।
ਦੱਸੋ ਕਿੱਥੇ ਗਏ ਅਫਸਰ?
ਮੈਨੂੰ ਜਬ ਇਹ ਚਾਹੀਦਾ ਵਾ, ਮੈਂ ਤੇ ਬੰਦਾ ਦਿੱਤਾ।
ਪਹਿਲਾਂ ਆਰਾਮ ਨਾਲ ਗੱਲ ਕਰ। ਤੂੰ ਚੰਗੀ ਭਲੀ ਰਿਸਪੈਕਟੇਬਲ ਲੇਡੀ ਹੈ, ਸਾਡੇ ਨਾਲ ਧਿਆਨ ਨਾਲ ਗੱਲ ਕਰ। ਤੈਨੂੰ
ਮੈਂ ਮੈਨੂੰ ਧਮਕੇ ਮਾਰ ਕੇ ਗਈ, ਕਹਿੰਦੀ ਕੇਸ ਤੇ ਸਾਡੇ ਕੋਲ ਆਉਣਾ ਵਾ, ਜਾ ਜੋ ਹੁੰਦਾ ਕਰ ਲਾ। ਕੀ ਮੈਂ ਕਰਾਂ?
ਓਏ, ਗੱਲ ਤੇ ਸੁਣ।
ਮੈਂ ਤਾਂ ਤੁਹਾਡੀ ਗੋਲੀ ਕੱਢ ਗੋਲੀ ਤਾਂ ਮਾਰ ਕੇ ਦੇਣੀ।
ਮੈਂ ਬੋਲਾਂ ਵਾ ਜਾਂ ਨਾ ਮੀਡੀਆ ਖਲੋਤਾ ਵਾ, ਤੂੰ ਕਿਹੋ ਜਿਹੀਆਂ ਗੱਲਾਂ ਕਰਨੀਆਂ? ਇੱਥੇ ਬਹਿ ਜਾ।
ਮੈਂ ਬਹਿਣਾ ਨਹੀਂ, ਮੈਨੂੰ ਉਹ ਬੰਦਾ ਇਸੇ ਵਕਤ ਚਾਹੀਦਾ। ਮੈਂ ਕੱਲ ਫੇਰ ਮੀਡੀਆ ਲੈ ਕੇ ਖੜੀ ਹੋਊਗੀ ਮੇਰੇ ਕੱਲ।
ਚੱਲ ਚੱਲ ਚੱਲ।
ਉਹ ਬੰਦਾ ਕੇ ਕੇਸ ਸੀ ਮੇਰਾ ਪਤਾ ਨਹੀਂ ਕੀ ਸੀ।
ਥੋੜੀ ਹੌਸਲੇ ਨਾਲ ਗੱਲ।
ਨਹੀਂ, ਮੈਂ ਫਿਰ ਪੁੱਛੂ ਵੀ ਭਗਵੰਤ ਮਾਨ ਕੀ ਕਰਦਾ। ਇਹਨੇ ਪਰਚਾ ਨਹੀਂ ਕੱਟਿਆ ਨਾ, ਮੇਰਾ 493 ਦਾ ਕੇਸ ਬਣਦਾ ਸੀ, ਇਹਨੇ ਪਰਚਾ ਨਹੀਂ ਕੱਟਿਆ। ਐਸਐਸਪੀ ਦੇ ਸਰ ਦਰਖਾਸਤ ਦਿੱਤੀ, ਮੇਰੀ ਸੁਣਵਾਈ ਨਹੀਂ ਹੋਈ। ਮਸਲਾ ਇਹ ਸੀ ਕਿ ਮੇਰੇ ਹਸਬੈਂਡ ਨੇ ਫੋਰਨ ਕੰਟਰੀ ਤੋਂ ਆ ਕੇ ਦੂਜੀ ਮੈਰਿਜ ਕਰਾ ਲਈ। ਮੇਰੇ ਤਿੰਨ ਬੱਚੇ ਆ ਤੇ ਮੈਂ ਐਸਐਸਪੀ ਦੀ ਦਰਖਾਸਤ ਦਿੱਤੀ ਸੀ, ਮੇਰੀ ਕੋਈ ਸੁਣਵਾਈ ਸੁਣਵਾਈ ਹੋਈ? ਉਹਨਾਂ ਮਤਲਬ ਚੁੱਕ ਕੇ ਲਿਆਂਦਾ, ਇੱਥੇ ਆ ਕੇ ਇਹਨਾਂ ਪੈਸੇ ਲੈ ਕੇ ਉਹਨੂੰ ਛੱਡ ਦਿੱਤਾ। ਮੈਨੂੰ ਕਹਿੰਦੇ ਤੇ ਉੱਥੇ ਪਰਚਾ ਕੱਟ ਕਰਤਾ, ਅੱਗੇ ਗੁਰਦਾਸਪੁਰ ਭੇਜਤਾ। ਮੈਨੂੰ ਖਬਰ ਮਿਲੀ ਕਿ ਉਹਨੂੰ ਬੰਦਾ ਛੱਡ ਦਿੱਤਾ, ਉਹਦੀ 14 ਤਾਰੀਖ ਦੀ ਫੇਰ ਫਲੈਟ, ਉਹ ਤੇ ਕੱਲ੍ਹ ਨਿਕਲ ਜਾਣ ਲੱਗਾ। ਮੈਂ ਇਸ ਕਰਕੇ ਮੇਰੀ ਕੋਈ, ਮੈਂ ਰਾਤ ਦੇ 11 ਵਜੇ ਫਿਰ ਮੈਂ ਥਾਣੇ ਵਿੱਚ ਆਈ। ਮੈਂ ਕਿਹਾ ਮੈਨੂੰ ਦੱਸੋ ਵੀ ਕਿਹਦੀ ਜ਼ਿੰਮੇਵਾਰੀ ਤੇ ਤੁਸੀਂ ਛੱਡਿਆ ਕਿ ਮੈਂ ਜੋ ਜੋ ਬੰਦਾ ਬਾਹਰ ਚੱਲ ਜੇ। ਹੁਣ ਮੈਂ ਆਈ, ਕਹਿੰਦੇ ਤੁਹਾਡੀ ਜ਼ਿੰਮੇਵਾਰੀ। ਫਿਰ ਮੈਂ ਮੀਡੀਆ ਦੀ ਪ੍ਰੈਸ ਦੀ ਹੈਲਪ ਲੈ ਕੇ ਮੈਂ ਫਿਰ ਹੁਣ ਮਤਲਬ ਕਿ ਡੀਐਸਪੀ ਦੇ ਕੋਲ ਪਹੁੰਚੀ ਆ। ਉਹ ਕਹਿੰਦੇ ਆ ਕਿ ਅਸੀਂ ਕਾਨੂੰਨੀ ਕਾਰਵਾਈ ਬਣਦੀ ਆ, ਕਹਿੰਦੇ ਅਸੀਂ ਫਿਰ ਅਸੀਂ ਆਏ, ਉਹਦੀ ਜੇ ਨਾ ਹੋ ਸਕੇ, ਨਾ ਮਿਲਿਆ ਦਿੱਲੀ ਏਅਰਪੋਰਟ ਤੋਂ ਉਹਦੀ ਫਲਾਈਟ ਰੋਕੀ ਜਾਊਗੀ। ਹੁਣ ਮੈਂ ਅੱਗੇ ਜੇ ਦੇਖਦੀ ਹਾਂ ਕਿ ਸਰ ਮੇਰੀ ਦਿੱਲੀ ਏਅਰਪੋਰਟ ਤੋਂ ਫਲਾਈਟ ਰੋਕਦੇ ਆ ਕਿ ਨਹੀਂ ਰੋਕਦੇ। ਤਿੰਨ ਬੱਚੇ, ਇੱਕ ਬੇਟਾ, ਦੋ ਗੁੱਡੀਆਂ ਹੈ।
ਤੁਹਾਡੀ ਸੈਕੰਡ ਮੈਰਿਜ ਸੀ?
ਹਾਂਜੀ, ਸੈਕੰਡ ਮੈਰਿਜ। ਇੱਕ ਉਹਨਾਂ ਕੋਲ ਤੇ ਦੋ ਬੇਟੀਆਂ ਵਾ। ਉਹ ਇਹ ਕਹਿੰਦੇ ਆ ਕਿ ਅਸੀਂ ਮਤਲਬ ਕਿ ਬਗਾਨਾ ਦੋ ਬੱਚੀਆਂ ਮੈਂ ਤੈਨੂੰ ਨਹੀਂ ਰੱਖ ਸਕਦਾ ਇੱਦਾਂ। ਪਰ ਫਿਰ ਵੀ ਉਹ ਸਰ ਬਿਨਾਂ ਤਲਾਕ ਲਏ ਤੋਂ ਮੈਰਿਜ ਕਿੱਦਾਂ ਕਰਾ ਲਈ? ਇਹਨਾਂ ਦੋਨਾਂ ਬੱਚਿਆਂ ਦੀ ਪਰਵਰਿਸ਼ ਕੌਣ ਕਰੂਗਾ? ਚਲੋ ਬੇਟਾ ਮੇਰੀ ਪਹਿਲੀ ਮੈਰਿਜ ਦਾ, ਉਹਨਾਂ ਨਹੀਂ ਕਰਨਾ ਚਾਹੁੰਦਾ, ਇਹਨਾਂ ਦੀ ਕੌਣ ਪਰਵਰਿਸ਼ ਕਰੂਗਾ?
ਭੈਣ, ਇੱਕ ਚੀਜ਼ ਦੱਸ ਦਿਓ, ਤੁਸੀਂ ਬਾਹਰ ਨਾ ਜਦੋਂ ਕਰ ਰਹੇ ਸੀ, ਰੌਲਾ ਪਾ ਰਹੇ ਸੀ, ਉਦੋਂ ਕਹਿ ਰਹੇ ਸੀ ਕਿ ਪੁਲਿਸ ਨੇ 40 40
ਹਾਂਜੀ, 40,000 ਰੁਪਇਆ ਲਿਆ ਇਹਨਾਂ, 20,000 ਰੁਪਇਆ ਮੇਰੇ ਕੋਲ ਪਰਚਾ ਕੱਟਣ ਦਾ ਮੰਗਿਆ। ਮੈਂ ਕਿਹਾ ਸਰ ਮੇਰੇ ਕੋਲ ਇੰਨਾ ਪੈਸਾ ਨਹੀਂ ਹੈਗਾ, ਤੁਸੀਂ ਮੇਰਾ ਪਰਚਾ ਕੱਟ ਕਰ ਦਿਓ, ਮੈਂ ਅੱਗੇ ਵਕੀਲ ਵੀ ਖੜਾ ਕਰਨਾ। ਫਿਰ ਉਹ ਨਹੀਂ ਮੰਨਣ ਚਾਹੁੰਦੇ ਸੀ, ਨਹੀਂ ਪਰਚਾ ਕੱਟ। ਰਾਤ ਦੇ 7 ਵਜੇ ਸੀ ਤਾਂ ਮੈਂ ਇੱਥੇ ਰਹੀ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਫਿਰ ਮੈਂ ਤੁਹਾਨੂੰ ਜੇ ਤੁਹਾਨੂੰ ਪੈਸੇ ਕੱਟੇ ਚ ਪਰਚਾ ਕੱਟਣ ਚਾਹੀਦੇ, ਮੈਂ ਕਿਸੇ ਕੋਲ ਮੰਗਾ ਦਿੰਦੀ ਹਾਂ। ਨਹੀਂ ਨਹੀਂ ਦਿੱਤ ਕਰ, ਫਿਰ ਵੀ ਨਹੀਂ ਕੁਛ ਵੀ ਕੀਤਾ। ਫਿਰ ਮੇਰੇ ਕੋਲ ਹਰ ਲਾਸਟ 'ਤੇ ਕਹਿੰਦਾ ਹੁਣ ਪਰਚਾ ਵੀ ਕੱਟਤਾ, ਹੁਣ ਤਾਂ ਚੱਲ ਖਰਚਾ ਬਣ ਜਾਂਦਾ। ਮੇਰੇ ਕੋਲ ਉਹ ਹੀ 700 ਰੁਪਇਆ ਸੀ, ਉਹਦੇ ਵਿੱਚ ਮੈਂ 500 ਰੁਪਇਆ ਉਹਨੂੰ ਮੈਂ ਫੜਾ ਕੇ ਗਈ ਵੀ ਲੈ ਤੁਸੀਂ। ਕਹਿੰਦਾ ਸੀ 2.5 ਲੀਟਰ ਸਾਨੂੰ ਤੇਲ ਮਿਲਦਾ ਗੌਰਮੈਂਟ ਵੱਲੋਂ, ਅਸੀਂ ਇੰਨੀ ਦੂਰੋਂ ਬੰਦਾ ਚੁੱਕਣ ਗਏ, 1-1.5 ਘੰਟੇ ਦਾ ਰਸਤਾ। ਇਹ ਕੀ ਗੌਰਮੈਂਟ ਕੀ ਹੁਣ ਮੈਂ ਉਹ ਜਿਹੜਾ ਕੋਈ ਬੰਦਾ ਚੁਕਾਏਗਾ, ਜਿੱਥੇ ਜੁਰਮ ਹੋਇਆ, ਉਹੀ ਖਰਚਾ ਭਰੇਗਾ ਤੇਲ ਦਾ।
ਆਈ ਦੀ ਹੈ।
ਇਹ ਲੇਡੀ ਸਰਬਜੀਤ ਕੌਰ ਹੈ ਜੀ ਤੇ ਇਹਦੇ ਆਪਣੀ ਦਿੱਤੀ ਥਾਣੇ ਸਿਵਲ ਲਾਈਨ ਦੀ। ਇਹ ਕਹਿੰਦੀ ਕਿ ਮੇਰੀ ਮੈਰਿਜ 2017 ਚ ਪਰਮਜੀਤ ਸਿੰਘ ਨਾਂ ਦੇ ਬੰਦੇ ਨਾਲ ਹੋਈ ਸੀ ਜੀ, ਸਾਡੇ ਪਿੰਡ ਥਾਣਾ ਦਸਿੱਕਾ ਜੀ, ਤੇ ਉਹਨੇ ਕਹਿੰਦੇ ਵੀ ਮੈਨੂੰ ਤਲਾਕ ਲਏ ਬਿਨਾਂ ਹੋਰ ਵਿਆਹ ਕਰਾ ਲਿਆ ਜੀ।
ਕੀ ਕੀਤਾ ਜਾ ਰਿਹਾ?
ਪਰ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਸਰ, ਇਸ ਲੇਡੀ ਦਾ ਕਹਿਣਾ ਵਾ ਕਿ ਉਸ ਬੰਦੇ ਨੂੰ ਅਰੈਸਟ ਕੀਤਾ ਗਿਆ ਸੀ, ਪੁਲਿਸ ਲੈ ਕੇ ਆਈ ਸੀ, ਬਟ ਇਨਫਲੂਐਂਸ 'ਚ ਛੱਡਤਾ।
ਭਾਜੀ, ਉਹਨੂੰ ਜਦੋਂ ਉਹਨੇ ਦਿੱਤੀ ਹੋਈ ਐਪਲੀਕੇਸ਼ਨ ਤੇ ਉਹਨਾਂ ਸੱਦਿਆ ਤਫਤੀਸ਼ੀ ਅਫਸਰ ਨੇ ਤੇ ਦੁਬਾਰਾ ਕਾਲ ਕੀਤੀ, ਆ ਜਾਂਦਾ ਜੀ ਬੰਦਾ, ਵੇਖ ਲੈਂਦੇ ਹਾਂ।
ਧੰਨਵਾਦ।